ਪਹਿਲਾਂ ਤੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਵਾ ਉਹ ਸੁਣਨ ਲਈ ਇੱਥੇ ਸਮਾਂ ਦਿੱਤਾ ਸਾਨੂੰ, ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜਾ ਸੱਚ ਵਾ ਉਹ ਵਿਖਾਇਆ ਜਾਏ, ਉਹਨੂੰ ਕੋਈ ਕਟਿੰਗ ਵਟਿੰਗ ਕਿਸ ਤਰ੍ਹਾਂ ਦੀ ਨਾ ਕੀਤੀ ਜਾਏ, ਜੋ ਸੱਚ ਆ ਉਹ ਲੋਕਾਂ ਸਾਹਮਣੇ ਆਉਣਾ ਚਾਹੀਦਾ। ਜਿਹੜਾ ਇਹ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਵਾ, ਇਹ ਨਗਰ ਕੌਂਸਲ ਗੁਰਦਾਸਪੁਰ ਨੇ ਸਾਡੇ ਪਿੰਡ ਦੇ ਨਜ਼ਦੀਕੀ ਇੱਕ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਵਾ ਉਹ ਨਵੀਂਪੁਰ ਦੇ ਲਾਗੇ ਸ਼ੁਰੂਆਤ ਕੀਤੀ ਆ। ਜਿਹੜਾ ਡੈਂਪ ਆ ਉਹ ਬੱਬਰੀ ਦੀ ਜ਼ਮੀਨ ਆ ਜਿੱਥੇ ਲੱਗ ਰਿਹਾ, ਤੇ ਨਵੀਂਪੁਰ, ਜਿਹੜਾ ਨਵੀਂਪੁਰ ਪਿੰਡ ਦੇ ਨਜ਼ਦੀਕ ਆ, ਲਾਗੇ ਰਿਹਾਇਸ਼ੀ ਕਲੋਨੀਆਂ ਵੀ ਨੇ। ਇਹੋ ਜਿਹਾ ਡੈਂਪ ਜਿਹੜਾ ਕੂੜੇ ਦਾ ਜੇਕਰ ਲਾਉਣਾ ਵੀ ਆ ਕਿਸੇ ਨਗਰ ਕੌਂਸਲ ਨੇ, ਤੇ ਇਹ ਸ਼ਹਿਰ ਤੋਂ 8-10 ਕਿਲੋਮੀਟਰ ਕੋਈ ਦੂਰ ਲੱਗਣਾ ਚਾਹੀਦਾ ਕਿ ਬਿਲਕੁਲ ਕੋਰੀਡੋਰ ਦਾ ਰਸਤਾ ਉੱਥੇ, ਜਿਹੜਾ ਰਸਤਾ ਡੇਰਾ ਬਾਬਾ ਨਾਨਕ ਨੂੰ ਕੋਰੀਡੋਰ ਨੂੰ ਜਾਂਦਾ, ਉੱਥੋਂ 2-3 ਕਿੱਲੇ ਹਟਵਾਂ ਹੀ ਇਹ ਲਗਾ ਰਹੇ। ਤੇ ਦੂਸਰਾ ਇਹ ਆ ਵੀ ਜੇ ਇਹ ਐਡਾ ਹੀ ਵਧੀਆ ਪ੍ਰੋਜੈਕਟ ਸੀਗਾ ਤੇ ਜਿਹੜਾ ਮਾਨ ਚੋਪੜੇ ਚੱਲ ਰਿਹਾ ਸੀਗਾ, ਉਹਨੂੰ ਉੱਥੇ ਵਧੀਆ ਤਰੀਕੇ ਨਾਲ ਇਹ ਚਲਾਉਂਦੇ। ਜੇ ਸਾਡੇ ਬਿਨਾਂ ਦੱਸੇ ਇੱਥੇ ਕਿਸੇ ਨੂੰ ਇਤਲਾਹ ਨਹੀਂ ਕੀਤੀ ਵੀ ਅਸੀਂ ਕਰ ਕੀ ਰਹੇ ਆ, ਕਦੀ ਕਹਿੰਦੇ ਸ਼ੈੱਡ ਬਣਾਉਂਦੇ ਆ, ਕਦੀ ਕੁਝ ਆ, ਮਤਲਬ ਗੁੰਮਰਾਹ ਕਰਕੇ ਤੇ ਇਹ ਜਿਹੜਾ ਵਾ ਇਹਨਾਂ ਨੇ ਇਸ ਚੀਜ਼ ਨੂੰ ਸ਼ੁਰੂ ਕੀਤਾ। ਬਾਕੀ ਸਾਡੇ ਨਾਲ ਸ਼ਨੀਵਾਰ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਵਾ, ਅਸੀਂ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਗਏ ਆ। ਕੱਲ੍ਹ ਪਰਸੋਂ ਦੀ ਇੱਕ ਵੀਡੀਓ ਸਾਡੇ ਇੱਥੋਂ ਐਮਐਲਏ ਸਾਹਿਬ ਦੀ ਵੀ ਚੱਲ ਰਹੀ ਆ ਵੀ ਇਹ ਜੀ ਉੱਥੋਂ ਬੰਦੇ ਜਿਹੜੇ ਆ ਦੂਜੇ ਪਿੰਡਾਂ ਆ, ਸਾਰੇ ਬੰਦੇ ਜਿਹੜੇ ਬੈਠੇ ਆ ਨਵੀਂਪੁਰ ਦੇ, ਕਲੋਨੀਆਂ ਦੇ, ਬੱਬਰੀ ਦੇ ਤੇ ਜਾਂ ਆਸ-ਪਾਸ ਦੇ ਜਿਹੜੇ ਰਿਹਾਇਸ਼ੀ ਲੋਕ ਨੇ, ਇਹ ਉਹ ਇਕੱਠੇ ਹੋਏ ਆ। ਨਾ ਕਿ ਕੋਈ ਪੋਲੀਟੀਕਲੀ ਮਸਲਾ ਵਾ ਇਹ, ਨਾ ਸਾਨੂੰ ਇਹਦੇ 'ਚ ਪੋਲਿਟਿਕਸ ਦਾ ਕੋਈ, ਸਾਨੂੰ ਕੋਈ ਇਹਦੇ 'ਚ ਲਾਭ ਵਾ, ਨਾ ਕੋਈ ਫਾਇਦਾ ਵਾ। ਸਾਡੀਆਂ ਜ਼ਮੀਨਾਂ ਵੀ ਨੇ ਉੱਥੇ, ਤੇ ਜ਼ਮੀਨਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਜ਼ਮੀਨਾਂ ਨੇ ਸਾਰੀਆਂ। ਕਮਰਸ਼ੀਅਲ ਜ਼ਮੀਨ ਸਾਰੀ ਜਿਹੜੀ ਆ ਉਹ ਇਹਦੇ ਨਾਲ ਖਰਾਬ ਹੋ ਰਹੀ ਆ। ਅਸੀਂ ਅੱਗੇ ਇਹਦੇ ਤੋਂ ਪਹਿਲਾਂ ਇਹਦੇ ਤੋਂ 2 ਕਿੱਲੇ ਨਾਲ ਇੱਕ ਨਾਲਾ ਲੰਘਦਾ ਵਾ ਗੰਦੇ ਪਾਣੀ ਦਾ ਨਿਕਾਸ ਦਾ, ਸਾਰੇ ਸ਼ਹਿਰ ਦਾ ਨਿਕਾਸ ਉੱਥੋਂ ਹੀ ਲੰਘਦਾ। ਅਸੀਂ ਤੇ ਉੱਥੋਂ ਪਹਿਲਾਂ ਸਾਡੇ ਪਾਣੀ ਜਾ ਕੇ ਕੋਈ ਵੀ ਪ੍ਰੈਸ ਵਾਲਾ ਜਾਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਆ ਕੇ ਸਾਡੇ ਪਾਣੀ ਚੈੱਕ ਕਰ ਲੈਣ ਵੀ ਸਾਡੇ ਪਾਣੀ 'ਚੋਂ ਕਿੰਨੀ ਗੰਦਗੀ ਤੇ ਮੁਸ਼ਕ ਆਉਂਦੀ ਆ। ਅਸੀਂ ਤੇ ਪਹਿਲਾਂ ਨਰਕ 'ਚ ਪਏ ਆ। ਉਹ ਨਰਕ ਦਾ ਸਾਡਾ ਜਿਹੜਾ ਹੁਣ ਪਿਛਲੇ ਸਮੇਂ ਦਾ ਪਿਆ, ਇਹ ਭੁਗਤਣ ਡੇ ਆ। ਇਹ ਨਵਾਂ ਨਰਕ ਜਿਹੜਾ ਵਾ, ਇਹ ਨਗਰ ਕੌਂਸਲ ਵਾਲੇ ਧੱਕੇ ਨਾਲ ਸਾਡੇ ਉੱਤੇ ਸੁੱਟ ਕੇ ਤੇ ਹੁਣ ਇਹਨੂੰ ਪੋਲੀਟੀਕਲੀ ਰੂਪ ਦੇ ਜਾ ਰਹੇ ਨੇ। ਅਸੀਂ ਇਹ ਕੋਈ ਬੰਦਾ ਇੱਥੇ ਜਿੰਨੇ ਬੰਦੇ ਆਏ ਆ, ਕੋਈ ਪੋਲੀਟੀਕਲੀ ਵਾਲੀ ਗੱਲ ਨਹੀਂ ਹੈਗੀ। ਸਾਨੂੰ ਪਰਸਨਲ ਤਕਲੀਫ ਆ, ਇੱਥੇ ਬਿਮਾਰੀਆਂ ਫੈਲਣ ਦਾ ਡਰ ਵਾ, ਗੰਦਗੀ ਦਾ ਡਰ ਆ, ਲਾਗੇ ਨੀਅਰ ਹਸਪੀਟਲ ਆ। ਤਿੰਨ ਚਾਰ ਕਲੋਨੀਆਂ ਤੁਸੀਂ ਜਾ ਕੇ ਸਰਵੇ ਕਰ ਲਓ, ਉਹਦੇ ਲਾਗੇ ਨਵੀਆਂ ਬਣ ਚੁੱਕੀਆਂ ਨੇ। ਤੇ ਇਹ ਜਿਹੜਾ ਇਹ ਮੇਰੇ ਕੋਲ ਖੁਦ ਦੇ ਠੇਕੇ ਤੇ ਜ਼ਮੀਨ ਸੀ, ਕੋਈ ਇਤਲਾਹ ਨਹੀਂ ਕੀਤੀ, ਕੁਝ ਨਹੀਂ। ਇਹਨਾਂ ਨੇ ਸ਼ਨੀਵਾਰ ਆਣ ਕੇ ਉਹਦੀ ਪੁਟਾਈ ਸ਼ੁਰੂ ਕਰਤੀ ਆ। ਅਸੀਂ ਉੱਥੇ ਜਾ ਕੇ ਰੋਕਿਆ ਵਾ ਵੀ ਸਾਨੂੰ ਟਾਈਮ ਦਿਓ, ਸਾਨੂੰ ਵੱਡੇ ਅਧਿਕਾਰੀਆਂ ਨਾਲ ਗੱਲ ਕਰ ਲੈਣ ਦਿਓ। ਉਹਨਾਂ ਕੰਮ ਬੰਦ ਕਰਤਾ, ਸ਼ਨੀਵਾਰ ਕੰਮ ਬੰਦ ਕਰ ਦਿੱਤਾ ਦੁਪਹਿਰ ਨੂੰ, ਤੇ ਸਾਨੂੰ ਟਾਈਮ ਦੇ ਦਿੱਤਾ ਸੋਮਵਾਰ ਦਾ ਵੀ ਸੋਮਵਾਰ ਨੂੰ ਕਰਕੇ ਸਾਨੂੰ ਫਾਈਨਲ ਕਰਕੇ ਦੱਸੋ। ਅਸੀਂ ਕਿਹਾ ਕੋਈ ਗੱਲ ਨਹੀਂ। ਸੋਮਵਾਰ ਤੱਕ ਤੇ ਗੇਮ ਜਾਣ ਹੀ ਦਿੱਤੀ। ਰਾਤ ਆਣ ਕੇ 9:30 ਵਜੇ ਇਹਨਾਂ ਨੇ ਮਸ਼ੀਨ ਡਾਹ ਕੇ ਫਸਲ ਦੇ ਵਿੱਚ ਪੁਟਾਈ ਸ਼ੁਰੂ ਕਰ ਦਿੱਤੀ ਆ।
ਮਤਲਬ ਜੇ ਸਾਨੂੰ ਟਾਈਮ ਦਿੱਤਾ ਤੁਸੀਂ, ਅਸੀਂ ਆਪਾਂ ਮਿਲੇ ਵੀ ਆ, ਉੱਥੇ ਚਿੱਠੀਆਂ ਕੱਢੀਆਂ ਸਾਨੂੰ, ਡੀਸੀ ਸਾਹਿਬ ਮਿਲੇ ਨਹੀਂ ਸ਼ਨੀਵਾਰ। ਮੁੜ ਕੇ ਅਸੀਂ ਸੋਮਵਾਰ ਉਹਨਾਂ ਨੂੰ ਮੰਗ ਪੱਤਰ ਦਿੱਤਾ। ਇਹਨਾਂ ਰਾਤ ਉੱਥੇ ਪਟਾਈ ਸ਼ੁਰੂ ਕਰ ਦਿੱਤੀ ਆ। ਪਟਾਈ ਤੇ ਆਪਾਂ ਫਿਰ ਬੰਦੇ 10 ਜਿੰਨੇ ਲਾਗੇ ਲਾਗੇ ਘਰਾਂ ਵਾਲੇ ਸਾਰੇ ਇਕੱਠੇ ਹੋ ਗਏ ਤੇ ਜਾ ਕੇ ਅਸੀਂ ਕਿਹਾ ਵਾ ਵੀ ਤੁਸੀਂ ਇਹ ਗਲਤ ਕਰਦੇ ਜੇ, ਤੇ ਆਪਾਂ ਪੁਲਿਸ ਨੂੰ ਇਤਲਾਹ ਕੀਤੀ ਆ। ਉਹਨੂੰ ਪੁਲਿਸ ਕਿਸੇ ਨੇ ਜੇ ਕਿਸੇ ਨਾਲ ਮਾਰ ਕੁਟਾਈ ਕੀਤੀ ਹੋਏ, ਕੋਈ ਨਿਸ਼ਾਨ, ਕੋਈ ਗੱਲ, ਕੋਈ 10 ਬੰਦੇ ਜੇ ਇੱਕ ਬੰਦੇ ਨੂੰ ਪਏ ਹੋਣ ਤੇ ਉਹਦੇ ਇੱਕ ਕੋਈ ਨਿਸ਼ਾਨ ਵੀ ਨਾ ਪਿਆ ਹੋਏ। ਇੱਕ ਪੋਲੀਟੀਕਲੀ ਏਜੰਡਾ ਬਣਾ ਕੇ ਇਹਨੂੰ ਹਾਈਲਾਈਟ ਕੀਤਾ ਜਾ ਰਿਹਾ। ਪੋਲੀਟੀਕਲੀ ਏਜੰਡਾ ਕੋਈ ਨਹੀਂਗਾ, ਸਾਨੂੰ ਸਮੱਸਿਆ ਵਾ, ਅਸੀਂ ਬਿਮਾਰੀ ਦੇ ਵਿੱਚ ਥੋੜਾ ਰਹਿਣਾ। ਨੀਅਰ ਲਾਗੇ ਹਸਪੀਟਲ ਆ, 5000 ਆਬਾਦੀ ਤੇ ਜੀਨਵਾਲ ਬੱਬਰੀ ਦੀ ਆ ਤੇ 5000 ਦੇ ਕਰੀਬ, 7000 ਦੇ ਕਰੀਬ ਇੱਥੇ ਨਵੀਂਪੁਰ ਦੀ ਆਬਾਦੀ ਆ, ਕਲੋਨੀਆਂ ਦੀ ਵੱਖਰੀ ਆ। ਜੇ ਇਹੋ ਜਿਹਾ ਕੋਈ ਪ੍ਰੋਜੈਕਟ ਲਾਉਣਾ ਵਾ ਤੇ ਉਹਨੂੰ ਤੁਸੀਂ ਪ੍ਰੋਜੈਕਟ ਨੂੰ ਜਾ ਕੇ 10 ਕਿਲੋਮੀਟਰ ਦੂਰ ਲਾ ਲਓ।
ਭਾਜੀ, ਨਗਰ ਕੌਂਸਲ ਵਾਲੇ ਦਾ ਕਹਿਣਾ ਕਿ ਜਿਹੜਾ ਜ਼ਮੀਨ ਦਾ ਮਾਲਕ ਆ, ਉਹਨਾਂ ਸਾਡਾ ਐਗਰੀਮੈਂਟ ਹੋਇਆ ਵਾ, ਉਹ ਸਾਰਾ ਕੀ ਮਾਮਲਾ?
ਇਹ ਸਰ ਜਿਹੜਾ ਜ਼ਮੀਨ ਦਾ ਹੈਗਾ ਵਾ, ਉਹਦੇ ਨਾਲ ਮੇਰਾ ਅਪ੍ਰੈਲ ਤੱਕ ਦਾ ਠੇਕਾ ਵਾ। 20 ਸਾਲ ਤੋਂ ਮੈਂ ਪੈਲੀ ਲੈਣ ਡਿਆ।
ਲਿਖਤੀ ਐਗਰੀਮੈਂਟ ਆ ਤੁਹਾਡੇ ਕੋਲ?
ਲਿਖਤੀ ਨਹੀਂ, ਪਰ 20 ਸਾਲ ਤੋਂ ਤਾਂ ਰੈਗੂਲਰ ਚੱਲਣ ਡਿਆ, ਤੁਸੀਂ ਕਦੋਂ ਪਤਾ ਕਰ ਸਕਦੇ? ਹੁਣ ਸਾਡੇ ਪਿੰਡਾਂ 'ਚ ਜਿੰਨੀ ਜ਼ਮੀਨ ਚੱਲਦੀ ਆ ਠੇਕੇ ਤੇ ਇੱਕ ਦੂਜੇ ਕੋਲ ਲੈਂਦੇ, ਇੱਕ ਦਾ ਐਗਰੀਮੈਂਟ ਕਰਾਉਂਦੇ ਆ, ਕੋਈ ਰਿਸ਼ਤੇਦਾਰ ਆ, ਕੋਈ ਕਿਸੇ ਦਾ ਕੁਛ ਵਾ। ਇਹ ਤਾਂ ਇੱਕ ਸਿਰਫ ਮਤਲਬ ਉਹ ਹੁਣ 20 ਸਾਲ ਤੋਂ ਜਦ ਕੋਈ ਪ੍ਰੂਫ ਕਰਦੇ ਵੀ ਸਾਡੇ ਕੋਲ ਨਹੀਂ ਵਗਣ ਦੀ ਜਾਂ ਤਾਂ ਤੇ ਉਹਨੂੰ ਮੈਂ ਇਹ ਵੀ ਗੱਲ ਕਹੀ ਜਿਹੜੇ ਐਗਰੀਮੈਂਟ ਵਾਲੇ ਬੰਦੇ ਨੂੰ ਵੀ ਸਾਡਾ ਪੂਰਾ ਹੋ ਲੈਂਦੇ ਯਾਰ, ਤੂੰ ਜਿਹਨੂੰ ਮਰਜ਼ੀ ਦੇ ਦੇ, ਪਰ ਸਾਡਾ ਤੇ ਪੂਰਾ ਹੋ ਲੈਂਦੇ। ਸਾਡੇ ਨਾਲ ਕੋਈ ਵੇਖੋ ਗੱਲਬਾਤ ਨਾ ਕਰਨ ਦੇ ਬਾਵਜੂਦ ਧੱਕੇਸ਼ਾਹੀ ਨਾਲ ਉਹਨਾਂ ਨੇ ਮਸ਼ੀਨ ਲਾਈ ਆ ਉੱਥੇ ਆਣ ਕੇ। ਜਿੱਦਾਂ ਧੱਕਾ ਕਰਨ ਦਾ ਮਤਲਬ ਪਿੱਛੋਂ ਪਤਾ ਨਹੀਂ ਕਿਹਦੀ ਸਪੋਰਟ ਆ ਉਹਨੂੰ ਵੀ ਉਹ ਇਹ ਚੀਜ਼ ਨੂੰ ਸਮਝੇ। ਨਗਰ ਕੌਂਸਲ ਦਾ ਅਧਿਕਾਰੀ ਆ, ਉਹਨੂੰ ਉਹਦਾ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਮੈਂ ਸੁਣ ਰਿਹਾ ਸੀਗਾ, ਸਾਡੇ ਐਮਐਲਏ ਸਾਹਿਬ ਕਹਿਣ ਦੇ ਨੇ ਵੀ ਉਹਦੇ ਬੱਚੇ ਕਹਿੰਦੇ ਵੀ ਸੈਰ ਕਰਨ ਗਿਆ ਸੀਗਾ ਤੇ ਤੁਸੀਂ ਪਾਪਾ ਉੱਥੇ ਕਿੱਦਾਂ ਪਹੁੰਚ ਗਏ? ਇਹ ਉਹਦੀ ਪ੍ਰੈਸ ਕਾਨਫਰੰਸ 'ਚ ਕਹਿਣਾ। ਜੇ ਵਾਕਿਆ ਹੀ ਉਹ ਸੈਰ ਕਰਨ ਗਿਆ ਸੀਗਾ ਤੇ ਰਾਤ 10 ਵਜੇ ਮਸ਼ੀਨ ਲੈ ਕੇ ਉੱਥੇ ਕਰਨ ਡਿਆ ਤੇ ਨਾਲ ਇਹਦੇ ਟੈਂਡਰ ਹੋਏ ਆ, ਠੇਕੇਦਾਰਾਂ ਕੰਮ ਕਰਨਾ ਵਾ ਕਿ ਨਗਰ ਕੌਂਸਲ ਦੇ ਮੁਲਾਜ਼ਮ ਨੇ ਆਣ ਕੇ ਉੱਥੇ ਮਸ਼ੀਨ ਚਲਾਉਣੀ ਆ? ਇਹਦਾ ਠੇਕੇਦਾਰ ਦਾ ਕੰਮ ਆ ਜਾਂ ਪ੍ਰਸ਼ਾਸਨ ਦਾ ਕੋਈ ਪੁਲਿਸ ਦੀ ਮਦਦ ਲਏ ਜੇ ਕੋਈ ਇਹੋ ਜਿਹਾ ਗੱਲ ਵਾ, ਨਾ ਕਿ ਉਹ ਆਣ ਕੇ ਕੋਈ ਅਕਾਊਂਟੈਂਟ ਆਣ ਕੇ ਉੱਥੇ ਤੇ ਉਹ ਰਾਤ 10 ਵਜੇ ਆਣ ਕੇ ਤੇ ਧੱਕੇ ਜਾਈ ਤੇ ਨਾਲ ਦੇ ਬੰਦੇ ਸਾਰੇ ਸ਼ਰਾਬ ਨਾਲ ਰੱਜੇ ਹੀ ਉਹਦੇ।
ਭਾਜੀ, ਨਹੀਂ ਜੇ ਹੱਲ ਹੁੰਦਾ ਕੋਈ ਤੇ ਅਗਲੀ ਕਾਰਵਾਈ ਕੀ ਹੋਊਗੀ?
ਦੇਖੋ, ਜੇ ਨਹੀਂ ਇਹਦਾ ਕੋਈ ਹੱਲ ਹੁੰਦਾ, ਬਾਕੀ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ, ਲਿਖਤੀ ਵੀ ਦਿੱਤਾ ਵਾ ਵੀ ਇਹਨਾਂ ਬੰਦ ਕਰ ਦਿੱਤਾ ਜਾਏਗਾ ਕੰਮ। ਨਹੀਂ ਕੋਈ ਹੱਲ ਹੁੰਦਾ ਤੇ ਫਿਰ ਵੇਖੋ ਅਸੀਂ ਜਿੰਨੇ ਲੋਕ ਆ, ਅਸੀਂ ਅੱਗੇ ਨਰਕ 'ਚ ਪਏ ਆ, ਨਾਲਾ ਲੰਘਣ ਡਿਆ ਉੱਥੋਂ। ਫਿਰ ਅਸੀਂ ਨਰਕ 'ਚ ਤੇ ਨਹੀਂ ਜੇ ਪੈਣਾ, ਫਿਰ ਅਸੀਂ ਪ੍ਰੋਟੈਸਟ ਕਰਾਂਗੇ ਜਿੱਦਾਂ ਦਾ ਵੀ ਸਾਡੇ ਕੋਲ ਕੋਈ ਜਾਮ ਲਾਉਣੇ ਪੈਣਗੇ ਜਾਂ ਸਾਡੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਚੱਲ ਰਹੀ ਆ, ਫਿਰ ਧਰਨੇ ਵੀ ਲਾਵਾਂਗੇ, ਪ੍ਰਦਰਸ਼ਨ ਕਰਾਂਗੇ ਫਿਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ।
ਠੀਕ ਹੈ।
ਸਿਮਰ ਰੰਧਾਵਾ, ਖਹਿਰਾ ਕਲੋਨੀ ਤੋਂ। ਇਹ ਜਿਹੜਾ ਮੁੱਦਾ ਇਸ ਜਗ੍ਹਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਭਖਿਆ ਹੋਇਆ, ਇਹ ਪਹਿਲੀ ਗੱਲ ਤੇ ਮੈਂ ਇਸ ਮੁੱਦੇ ਦੀ ਜਿੰਨੀ ਕੜੀ ਨਿੰਦਾ ਕਰਾਂ ਉਹ ਬਿਲਕੁਲ ਜਾਇਜ਼ ਹੈ, ਕਿਉਂਕਿ ਲੋਕਲ ਲਾਗੇ ਪੰਜ ਕਲੋਨੀਆਂ, ਚਾਰ ਪਿੰਡ, ਗੁਰੂ ਨਾਨਕ ਦੇਵ ਜੀ ਦੇ ਜਨਮ ਭੂਮੀ ਨੂੰ ਜਾਂਦੀ ਹੋਈ ਸੜਕ, ਦੇਸਾਂ ਵਿਦੇਸਾਂ ਤੋਂ ਆਉਂਦੇ ਲੋਕ। ਵੇਖੋ ਜੀ, ਇਸ ਜਗ੍ਹਾ ਦੇ ਉੱਤੇ ਇਦਾਂ ਦੀ ਗੰਦਗੀ ਲੈ ਕੇ ਆਉਣਾ, ਇਹ ਗਿਰੀ ਹੋਈ ਮਾਨਸਿਕਤਾ ਦੀ ਕਾਰਵਾਈ ਹੈ। ਔਰ ਮੈਂ ਉਹਨਾਂ ਅਹੁਦੇਦਾਰਾਂ ਨੂੰ ਇਹ ਗੱਲ ਬੋਲਣੀ ਚਾਹੁੰਦਾ ਜਿਹੜੇ ਗੰਦੀਆਂ ਰਾਜਨੀਤੀਆਂ ਕਰਦੇ ਨੇ, ਜਿਨ੍ਹਾਂ ਨੂੰ ਗੰਦੀ ਰਾਜਨੀਤੀ ਤੋਂ ਇਲਾਵਾ ਹੋਰ ਕੁਝ ਆਉਂਦਾ ਹੀ ਨਹੀਂ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਕੋਈ ਇਦਾਂ ਦਾ ਬੂਟਾ ਆਪਣੇ ਇਲਾਕੇ ਦੇ ਵਿੱਚ ਨਾ ਲਾਓ ਜਿਹਦੇ ਨਾਲ ਸਾਰੀ ਉਮਰ, ਸਾਰੀ ਉਮਰ ਸਾਨੂੰ ਲੋਕ ਜਿਹੜੇ ਆ ਗਾਲਾਂ ਕੱਢਦੇ ਰਹਿਣ। ਕੋਈ ਚੰਗਾ ਕੰਮ ਕਰ ਲਓ। ਆ ਗੰਦਾ ਨਾਲਾ ਸਾਡੇ ਲਾਗੇ ਆ, ਦੋ ਵਾਰੀ ਗ੍ਰਾਂਟਾਂ ਇਹਦੀਆਂ ਦੱਸਣ ਵਿੱਚ ਸੁਣਨ ਵਿੱਚ ਸਾਨੂੰ ਆ ਰਿਹਾ, ਦੋ ਵਾਰੀ ਇਹਦੀਆਂ ਗ੍ਰਾਂਟਾਂ ਜਿਹੜੀਆਂ ਆ ਚੁੱਕੀਆਂ ਨੇਗੀਆਂ, ਅਜੇ ਤੱਕ ਇਹਦੇ ਸੀਵਰੇਜ ਨਹੀਂ ਪਾਏ। ਇਹ ਚੰਗਾ ਕੰਮ ਹੈ ਇੱਕ ਸ਼ਹਿਰ ਦੇ ਵਾਸਤੇ। ਸਾਰੀ ਗੰਦਗੀ ਜਿਹੜੀ ਆ, ਮੱਛਰ ਜਿਹੜਾ, ਬਿਮਾਰੀਆਂ ਜਿਹੜੀਆਂ ਇੱਥੋਂ ਪੈਦਾ ਹੋ ਰਹੀਆਂ ਨੇ, ਉਹ ਖਤਮ ਹੁੰਦੀਆਂ ਨੇ। ਹੋਰ ਤੇ ਹੋਰ ਮੈਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜੇ ਹੋਰ ਗੱਲ ਕਰਾਂ, ਧਾਰੀਵਾਲ ਤੋਂ ਲੈ ਕੇ ਦੜਵਾ ਰੋਡ ਤੱਕ ਸੜਕ ਜਿਹੜੀ ਸਾਰੀ ਟੁੱਟੀ ਹੋਈ ਹੈ, ਉਹ ਕਿਹਨੇ ਬਣਾਣੀ ਹੈ? ਗੰਦੀ ਸਿਆਸਤ ਜਿਹੜੀ ਆ, ਉਹ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਮੈਂ ਸਿਆਸਤਦਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਚੰਗੇ ਭਲੇ ਕੰਮ ਜਿਹੜੇ ਆ ਉਹ ਕਰੋ, ਜਿਹਦੇ ਨਾਲ ਲੋਕ ਤੁਹਾਡੀ ਜਿਹੜੀ ਆ ਪ੍ਰਸ਼ੰਸਾ ਕਰਨ। ਪਰ ਨਹੀਂ, ਗੰਦੀ ਸਿਆਸਤ ਜਿਹੜੀ ਹੈ ਉਹਦੇ ਮਾਧਿਅਮ ਰਾਹੀਂ ਲੋਕਾਂ ਨੂੰ ਜਿਹੜਾ ਵਾ ਗੁੰਮਰਾਹ ਕਰਨਾ, ਲੋਕਾਂ ਨੂੰ ਆਪਣੇ ਸਿਆਸਤਦਾਨ ਜਿਹੜੇ ਆਪਣੇ ਪਾਲੇ ਵਿੱਚ ਲਿਆਉਣ ਵਾਸਤੇ ਗੁੰਮਰਾਹ ਡੇ ਨੇ ਕਰਨ। ਮੈਂ ਨਾਲ ਦੇ ਨਾਲ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਜਿਹੜਾ ਜਿੰਨਾ ਬਾਈਪਾਸ ਹੈ ਗੁਰਦਾਸਪੁਰ ਸ਼ਹਿਰ ਦੇ ਨਾਲ ਨਾਲ ਲੱਗਦਾ, ਇਹ ਸਾਰਾ ਗੁਰਦਾਸਪੁਰ ਦਾ ਜਿਹੜਾ ਦਿਲ ਹੈ, ਉਹ ਦਿਲ ਦੇ ਵਿੱਚ ਗੰਦਗੀ ਪਾਉਣੀ ਇਹ ਵਾਜਬ ਨਹੀਂ ਹੈ ਔਰ ਇਸ ਚੀਜ਼ ਨੂੰ ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਵਾਸਤੇ ਸਾਨੂੰ ਪ੍ਰੋਟੈਸਟ ਕਰਨਾ ਪਏ ਜਾਂ ਸਾਨੂੰ ਭੁੱਖ ਹੜਤਾਲ ਤੇ ਬਹਿਣਾ ਪਏ ਜਾਂ ਸਾਨੂੰ ਮਾਨਯੋਗ ਹਾਈ ਕੋਰਟ ਤੱਕ ਜਾਣਾ ਪਏ, ਅਸੀਂ ਜਾਵਾਂਗੇ। ਇਹ ਮੇਰਾ ਇਕੱਲੇ ਦਾ ਮੁੱਦਾ ਨਹੀਂ ਜਾਂ ਇਹ ਜਿੰਨੇ ਭਰਾ ਜਿਹੜੇ ਆ ਬੋਲਿਆ ਇਹਨਾਂ ਇਕੱਲਿਆਂ ਦਾ ਮੁੱਦਾ ਨਹੀਂ ਹੈ, ਇਹ ਜਨਤਕ ਮੁੱਦਾ ਹੈ ਔਰ ਗੰਦਗੀ ਫੈਲਾਉਣ ਦਾ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ। ਨਾਲ ਦੇ ਨਾਲ ਮੈਂ ਜ਼ਿਲ੍ਹੇ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਆਮ ਤੇ ਖਾਸ ਨੂੰ, ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਇਹ ਵੀ ਅਸੀਂ ਵੀ ਤੁਹਾਡਾ ਇੱਕ ਹਿੱਸਾ ਹਾਂ। ਇਹ ਜਿਹੜਾ ਸਾਡੇ ਜਿੰਨੀਆਂ ਕਲੋਨੀਆਂ ਨੇ, ਤੁਹਾਡਾ ਇੱਕ ਹਿੱਸਾ ਹੈ ਤੇ ਜੇ ਤੁਹਾਡੇ ਘਰਾਂ ਦੇ ਲਾਗੇ ਕੋਈ ਗੰਦਗੀ ਆ ਕੇ ਪਾਵੇ, ਤੁਸੀਂ ਕਿੰਨਾ ਕੁ ਬਰਦਾਸ਼ਤ ਕਰੋਗੇ? ਇਹ ਜਿੰਨੀਆਂ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਨੇ, ਇਮਾਨਦਾਰੀ ਦੇ ਪੈਸਿਆਂ ਨਾਲ ਬਣਾਈਆਂ ਹੋਈਆਂ ਨੇਗੀਆਂ। ਇਹ ਲੋਕ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਕਿਰਤ ਕਮਾਈ ਦੀ ਆਪਣੀ ਜਿਹੜੀ ਕਿਰਤ ਕਮਾਈ ਕਰਕੇ, ਉਹਦੀ ਬਚਤ ਕਰਕੇ ਤੇ ਇੱਥੇ ਕੋਠੀਆਂ ਬਣਾਈਆਂ ਹੈਗੀਆਂ ਨੇ, ਰਿਹਾਇਸ਼ ਕੀਤੀ ਹੈਗੀ, ਤੇ ਤੁਸੀਂ ਉਹਨਾਂ ਘਰਾਂ ਦੇ ਲਾਗੇ ਜਾ ਕੇ ਗੰਦਗੀ ਪਾਓਗੇ, ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇੱਕ ਇੱਥੇ ਕੀ
ਦੇਖੋ ਜੀ, ਤੁਸੀਂ ਇਹ ਗੱਲ ਕਹਿ ਰਹੇ ਹੋ, ਮਸ਼ੀਨਰੀ ਹੈ, ਮਸ਼ੀਨਾਂ ਖਰਾਬ ਹੁੰਦੀਆਂ ਨੇ। ਤੁਹਾਨੂੰ ਪਤਾ ਸਰਕਾਰੀ ਜਿਹੜੀ ਸਾਡੀ ਪ੍ਰਕਿਰਿਆ ਕਿੰਨੀ ਕੁ ਮਤਲਬ ਰਫ਼ਤਾਰ ਨਾਲ ਚੱਲਦੀ ਹੈ। ਮਹੀਨਾ ਮਹੀਨਾ ਮਸ਼ੀਨਾਂ ਠੀਕ ਨਹੀਂ ਹੋਣੀਆਂ, ਉਹ ਕਚਰੇ ਦੀ ਬਦਬੂ ਕਿੰਨਾਂ ਨੂੰ ਆਉਣੀ ਹੈ? ਅੱਜ ਇਹ ਇਸ ਜਗ੍ਹਾ ਦੇ ਉੱਤੇ ਇਹ ਮਸ਼ੀਨਾਂ ਲਾ ਦਿੰਦੇ ਨੇ, ਮੰਨ ਲੈਂਦੇ ਹਾਂ ਇੱਕ ਦੋ ਮਹੀਨਾ ਠੀਕ ਕੰਮ ਕਰਨਗੇ, ਫੇਰ ਉਹ ਪ੍ਰੋਬਲਮ ਤੇ ਆਣੀ ਆਣੀ ਹੈ ਤੇ ਫਿਰ ਅਸੀਂ ਲੋਕ ਕਿੱਥੇ ਜਾਵਾਂਗੇ? ਨਾਲ ਦੇ ਨਾਲ ਸਾਨੂੰ ਪੀਣ ਦਾ ਪਾਣੀ ਨਹੀਂ ਚਾਹੀਦਾ? ਇਸ ਜਿੰਨਾ ਇਹਨਾਂ ਪ੍ਰੋਜੈਕਟ ਇੱਥੇ ਲੈ ਕੇ ਆਂਦਾ, ਉਸ ਜਗ੍ਹਾ ਦੇ ਵਿੱਚ ਇਹਨਾਂ ਕੈਮੀਕਲ ਇਸਤੇਮਾਲ ਨਹੀਂ ਕਰਨੇ ਨੂੰ ਸਾਫ਼ ਕਰਨ ਵਾਸਤੇ? ਉਹ ਕੈਮੀਕਲ ਧਰਤੀ ਵਿੱਚ ਆਣੇ ਨੇ ਤੇ ਪਾਣੀ ਜਿਹੜਾ ਜ਼ਹਿਰੀਲਾ ਹੋਣਾ। ਇਹ ਪਿੰਨ ਪੁਆਇੰਟ ਦੀ ਗੱਲ ਹੈਗੀ, ਇਹਨੂੰ ਸਾਰੇ ਸ਼ਹਿਰ ਵਾਸੀ ਇਹਦੇ ਤੇ ਗੌਰ ਕਰਨ। ਇਹ ਪੁਆਇੰਟ ਦੀ ਗੱਲ ਹੈ, ਸ਼ਹਿਰ ਵਾਸੀ ਇਹ ਤੇ ਗੌਰ ਕਰਨ, ਅਸੀਂ ਪਾਣੀ ਕਿੱਥੋਂ ਪੀਵਾਂਗੇ? ਤੇ ਜਿੰਨੀਆਂ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਹੈਗੀਆਂ, ਇਹ ਅਸੀਂ ਕਤੀ ਬਰਦਾਸ਼ਤ ਨਹੀਂ ਕਰਾਂਗੇ। ਇਹ ਟੋਟਲ ਹੀ ਇੱਥੇ ਰੱਦ ਜਿਹੜਾ ਕਰਾਵਾਂਗੇ, ਬੇਸ਼ੱਕ ਸਾਨੂੰ ਕਿਸੇ ਵੀ ਹੱਦ ਤੱਕ ਜਿਹੜਾ ਗੁਜ਼ਰਨਾ ਪਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਮੇਰੇ ਵੀਰ ਜੀ, ਸਾਰੇ ਭੈਣ ਭਰਾਵਾਂ ਨੇ ਵੱਖ-ਵੱਖ ਆਪਣੇ ਆਪਣੇ ਦਿਮਾਗ ਮੁਤਾਬਕ, ਆਪਣੇ ਆਪਣੀ ਸ਼ਰਧਾ ਮੁਤਾਬਕ ਕੋਈ ਵੀ ਸਵਾਲ ਜਵਾਬ ਕੀਤੇ, ਉਹਨਾਂ ਦੇ ਉੱਤਰ ਵੀ ਮਿਲੇ। ਪਰ ਮੈਂ ਇੱਕ ਨਿੱਕਾ ਜਿਹਾ ਨਾਗਰਿਕ ਹੋਣ ਦੇ ਨਾਤੇ ਕਹਿਣਾ ਵਾਂ ਕਿ ਕਰੋੜਾਂ ਰੁਪਏ ਦੀ ਜ਼ਮੀਨ, ਜਿੱਥੇ ਕਿ ਇਸ ਮੌਕੇ 2.5-3 ਕਰੋੜ ਦੀ ਜ਼ਮੀਨ ਆ, ਜਿਹਦੇ ਵਿੱਚ ਇੱਕ ਗੰਦਗੀ ਦਾ ਪ੍ਰੋਜੈਕਟ ਲਾਇਆ ਜਾ ਰਿਹਾ, ਕਿ ਆਪਾਂ ਇਹ ਪ੍ਰੋਜੈਕਟ ਦੇ ਲਈ ਸਾਨੂੰ 10-15 ਲੱਖ ਵਾਲੀਆਂ ਵੀ ਜ਼ਮੀਨਾਂ ਮਿਲ ਜਾਂਦੀਆਂ ਨੇ ਬਹੁਤ ਹੀ ਜ਼ਿਆਦਾ। ਸ਼ਹਿਰ ਤੋਂ 10-15 ਕਿਲੋਮੀਟਰ ਦੂਰ ਚੱਲ ਜਾਣ, ਜੇ ਨਹੀਂ ਅਵੇਲੇਬਲ ਹੁੰਦੀ ਤੇ ਮੈਂ ਅਵੇਲੇਬਲ ਕਰਵਾ ਦਿੰਦਾ। ਦੇਖੋ, ਆਪਾਂ ਇੱਕ ਤੇ ਪਹਿਲਾਂ ਇੱਕ ਆਪਣੀ ਸੋਨੇ ਵਰਗੀ ਪ੍ਰਾਪਰਟੀ ਨੂੰ ਖਰਾਬ ਕਰ ਰਹੇ ਹਾਂ, ਜਿਹੜੀ ਕਿ 2.5-2.5, 3-3 ਕਰੋੜ ਦਾ ਕਿੱਲਾ ਵਾ, ਜਿੱਥੇ ਕਿ ਮੁੱਲ ਜ਼ੀਰੋ ਹੋ ਜਾਏਗਾ। ਤੀਸਰਾ ਨੰਬਰ ਆ ਵੀ ਸਰਕਾਰਾਂ ਨੇ ਸਾਨੂੰ ਬਹੁਤ ਵਧੀਆ ਪੰਜ ਚੀਜ਼ਾਂ ਦਿੱਤੀਆਂ ਨੇ। ਮੈਰੀਟੋਰੀਅਲ ਸਕੂਲ ਮਿਲਿਆ, ਪੁੱਡਾ ਦੀ ਬੜੀ ਵਧੀਆ ਕਲੋਨੀ ਮਿਲੀ, ਸ਼ੁਭਮ ਦੀ ਕਲੋਨੀ ਮਿਲੀ, ਇੱਕ ਸਿਵਲ ਹਸਪੀਟਲ ਮਿਲਿਆ, ਜਿਹੜਾ ਕਿ ਇਹਦੇ ਤੋਂ 1 ਕਿਲੋਮੀਟਰ ਦੇ ਦਾਇਰੇ 'ਚ ਆ। ਪਿੰਡਾਂ ਨੂੰ ਤੇ ਇਹਦਾ ਇਫੈਕਟ ਹੈ ਹੀ ਹੈ, ਪਰ ਜਿਹੜੀਆਂ ਇਹ ਪੰਜ ਚਾਰ ਅਦਾਵਾਂ ਜਿੱਥੇ ਅਸੀਂ ਲੋਕ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਚੰਗੀ ਸਿੱਖਿਆ ਦੇ ਕੇ ਗਾਂਹ ਵਧੂ ਬਣਾ ਰਹੇ ਆ, ਕਿ ਉਹਨਾਂ ਨੂੰ ਇੱਕ ਅਸੀਂ ਗੰਦਗੀ ਦੇ ਢੇਰ 'ਚ ਦੇ ਰਹੇ। ਫਿਰ ਆਪਾਂ ਕਿਸੇ ਵੇਲੇ ਕਹਿ ਦਿੰਦੇ ਆ ਵੀ ਇਹਦੀ ਬਦਬੂ ਕੁਛ ਨਹੀਂ ਆਉਣੀ। ਉਹ 15 ਸਾਲ ਬਾਅਦ ਤੇ ਇੱਕ ਵਾਹਨ ਨੂੰ ਜਿਹੜਾ ਉਹਨੂੰ ਕੰਡਮ ਕਰ ਦਿੰਦੇ ਆ ਵੀ ਇਹਦਾ ਪ੍ਰਦੂਸ਼ਣ ਇੰਨਾ ਚੱਲਦਾ। ਕੀ ਇਹ ਵਾਹਨ ਤੋਂ ਵੀ ਘੱਟ ਪ੍ਰਦੂਸ਼ਣ ਫੈਲਾਏਗਾ? ਇਹ ਤੇ ਸਾਡੇ ਵੇਖੋ ਨਿੱਜੀ ਸਰੀਰਕ ਲੈਵਲ ਤੇ ਵੀ ਇਫੈਕਟ ਕਰੇਗਾ, ਸਰੀਰਾਂ ਨੂੰ ਬੇਕਾਰ ਕਰ ਦੇਗਾ, ਖਤਮ ਕਰ ਦੇਗਾ। ਗੰਦਗੀ ਤੇ ਇੱਕ ਨਾ ਮਾਨਸਿਕਤਾ ਵਾ, ਮਾਨਸਿਕ ਨਹੀਂ ਮਿਲਦੀ ਉਹਦੇ ਤੋਂ, ਅੱਛੀ ਕੋਈ ਕੰਮ ਨਹੀਂ ਮਿਲਦਾ। ਸਭ ਸਕੂਲਾਂ ਤੋਂ ਇਹ ਜਾਣ ਵਾਲੇ ਬੱਚੇ, ਜਿੱਦਾਂ ਹੁਣ ਸਕੂਲ ਜਾ ਰਹੇ ਆ ਆਪਣੇ ਅਕੈਡਮੀ ਸਕੂਲਾਂ ਨੇ, ਉਹਦੇ ਤੇ ਜਾਣ ਵਾਲੇ ਬੱਚੇ ਵੀ ਤੇ ਇਹ ਰਸਤੇ ਹੀ ਜਾ ਰਹੇ ਆ। ਹੁਣ ਜੀਆ ਲਾਲ ਮਿੱਤਲ ਸਕੂਲ ਲਾ ਲਈਏ ਤੇ ਉਹਦੀ ਦੂਰੀ ਕਿੰਨੀ ਕੁ ਰਹਿ ਗਈ? ਗੰਦਗੀ ਤੇ ਗੰਦਗੀ ਆ। ਉੱਥੇ ਸੈਲਰ ਲੱਗੇ ਆ ਤੇ ਉਹਦੇ ਤੇ ਆਬਜੈਕਸ਼ਨ ਆ। ਲੋਕਾਂ ਨੂੰ ਦੱਸਿਆ ਗਿਆ ਪਹਿਲਾਂ ਵੀ ਇੱਥੇ ਸੈਲਰ ਲੱਗ ਸਕਦਾ ਕਿ ਨਹੀਂ, ਇੱਥੇ ਆਹ ਚੀਜ਼ ਲੱਗ ਸਕਦੀ ਕਿ ਨਹੀਂ। ਇੱਥੇ ਕਿਉਂ ਨਹੀਂ ਲੋਕਾਂ ਨੇ, ਪਬਲਿਕ ਨੂੰ ਦੱਸਿਆ ਗਿਆ ਵੀ ਇਹ ਪ੍ਰੋਜੈਕਟ ਲਾਉਣਾ ਤੇ ਇਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ, ਬਕਾਇਦਾ ਇਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ। ਇੱਕ ਬੰਦੇ ਨੇ ਭਰਤੀ ਹੋਣਾ ਹੋਏ, ਉਹਨੇ ਆਪਣੀਆਂ ਪੂਰੀਆਂ ਟਰਮ ਆਫ ਕੰਡੀਸ਼ਨ ਦੇ ਵਿੱਚੋਂ ਦੀ ਲੰਘ ਕੇ ਭਰਤੀ ਹੁੰਦਾ, ਫਿਰ ਉਹ ਇੱਕ ਸਰਕਾਰ ਦੇ ਲਈ ਚੰਗਾ ਨਾਗਰਿਕ ਪੈਦਾ ਹੁੰਦਾ ਤੇ ਫਿਰ ਉਹ ਚੰਗਾ ਸਿਪਾਹੀ ਪੈਦਾ ਹੁੰਦਾ। ਕਿ ਇੱਕ ਪਲਾਂਟ ਲਾਉਣ ਲਈ ਸਾਨੂੰ ਕੋਈ 10-15 ਲੱਖ ਵਾਲੀ ਜ਼ਮੀਨ 'ਚ ਹੀ ਲਗਾਉਣਾ ਚਾਹੀਦਾ ਹੈ, ਜਿੱਥੇ ਕਿ ਬਹੁਤ ਜ਼ਿਆਦਾ ਪੇੜ ਵਗੈਰਾ ਲੱਗਦੇ, ਆਕਸੀਜਨ ਦਾ ਪ੍ਰਬੰਧ ਹੁੰਦਾ ਤੇ ਜੀਆਂ ਨੂੰ ਨੁਕਸਾਨ ਨਾ ਉਹਦਾ ਪਹੁੰਚਦਾ। ਵੇਖੋ, ਇਸ ਮੌਕੇ ਤੇ ਇਹ ਕੋਈ 2, 4, 5, 10, 100 ਬੰਦੇ ਦਾ ਕੰਮ ਨਹੀਂ, ਇੱਥੇ ਲਗਭਗ 40-50 ਹਜ਼ਾਰ ਬੰਦੇ ਨੂੰ ਇਫੈਕਟ ਕਰ ਰਹੀ ਹੈ ਇਹੋ ਫੈਕਟਰੀ।
ਇਹ ਫੈਕਟਰੀ ਤੇ ਕੋਈ ਨਾ ਕੋਈ ਕਰਕੇ ਲਗਾਮ ਪਾਉਣੀ ਚਾਹੀਦੀ ਆ, ਇਹਨੂੰ ਇੱਥੋਂ ਕੈਂਸਲ ਕਰਨਾ ਚਾਹੀਦਾ। 10-15 ਲੱਖ ਵਾਲੀ ਜ਼ਮੀਨ ਦੇ ਕੇ ਉਹਦੇ 'ਚ ਇਹ ਪ੍ਰੋਜੈਕਟ ਨੂੰ ਲਾਉਣਾ ਚਾਹੀਦਾ। ਮੈਂ ਮੰਨਦਾ ਵੀ ਗੰਦਗੀ ਜਿਹੜੀ ਆ ਉਹਦਾ ਸੁਧਾਰ ਹੋਣਾ ਚਾਹੀਦਾ, ਪਰ ਉਹਦੇ ਲਈ ਸਾਨੂੰ ਬਹੁਤ ਛੋਟੀ ਛੋਟੀਆਂ ਜ਼ਮੀਨਾਂ ਮਿਲ ਜਾਂਦੀਆਂ, ਜਿਹਦੇ ਲਈ ਬੜੇ ਬੜੇ ਵੱਡੇ ਕੰਮ ਮਿਲ ਜਾਂਦੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਗੱਲ ਇਵੇਂ ਹੈ ਜੀ, ਇਹ ਸਾਡੇ ਘਰਾਂ ਤੋਂ ਸਿਰਫ 4 ਕਿੱਲੇ ਹਟਵਾਂ ਲੱਗ ਰਿਹਾ ਨਬੀਪੁਰ ਆਬਾਦੀ ਤੋਂ ਸਿਰਫ। ਭਾਵੇਂ ਹੋਰ ਜਿਹੜੇ ਕਹਿੰਦੇ ਹੋਣਗੇ, ਕੋਈ ਆਂਦਾ 1.5 ਕਿਲੋਮੀਟਰ ਤੇ, ਕੋਈ 2 ਕਿਲੋਮੀਟਰ ਤੇ ਵੀ ਕਹੀ ਜਾਣ ਡਿਆ, ਪਰ ਐਕਚੁਅਲੀ ਜਿਹੜਾ 2 ਕਿਲੋਮੀਟਰ ਤੇ ਨਬੀਪੁਰ ਤੋਂ ਬੱਬਰੀ ਵੀ ਨਹੀਂ ਪੈਂਦਾ, ਉਹ ਵੀ 1.5 ਕਿਲੋਮੀਟਰ ਪੈਂਦਾ। ਤੇ ਸਾਨੂੰ ਤੇ ਇਹੋ ਜਿਹੀਆਂ ਗੱਲਾਂ ਸੁਣਾਈਆਂ ਜਾ ਰਹੀਆਂ ਨੇ, ਪਰ ਇਹ ਸਾਡੇ ਘਰਾਂ ਤੋਂ 4 ਕਿੱਲੇ ਆ ਸਿਰਫ, ਜਿੰਨੇ ਉਹ ਵੱਧ ਤੋਂ ਵੱਧ ਕਹਿ ਲਓ ਵੀ 250 ਮੀਟਰ ਬਣਦਾ, ਇਹਨੂੰ ਜ਼ਿਆਦਾ ਨਹੀਂ ਗਾ। ਤੇ ਇਹਦੀ ਤੇ ਬਦਬੂ ਜਿਹੜੀ ਆ ਉਹ 1.5-1.5 ਕਿਲੋਮੀਟਰ ਤੋਂ, 2-2 ਕਿਲੋਮੀਟਰ ਤੋਂ ਵੀ ਗਾਂਹ ਜਾ ਸਕਦੀ ਹੈ, ਕਿਉਂ ਗਿੱਲਾ ਕੂੜਾ ਵੀ ਹੋਣਾ, ਸੁੱਕਾ ਵੀ ਹੋਣਾ, ਗਿੱਲੇ ਦੀ ਤੇ ਬਹੁਤ ਬਦਬੂ ਜਾਂਦੀ ਹੈ। ਇਹ ਤੇ ਕਿਸੇ ਵੀ ਕੀਮਤ ਤੇ ਇੰਨੀ ਆਬਾਦੀ ਦੇ ਨੇੜੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਅਸੀਂ ਤੇ ਅੱਗੇ ਬੜੇ ਅਫੈਕਟਡ ਹਾਂ। ਗੰਦੇ ਨਾਲੇ ਦੇ ਵੀ ਬਹੁਤ ਜ਼ਿਆਦਾ। ਪਹਿਲਾਂ ਪਹਿਲਾਂ ਇੱਕ ਦੂਜੇ ਬੰਨੇ ਪਿੰਡ ਦੇ ਚੱਲਦਾ ਸੀ, ਚਲੋ ਉਹ ਤੇ ਬੰਦ ਹੋ ਗਿਆ, 15-20 ਸਾਲ ਹੋ ਗਏ ਨੇ। ਉਹ ਵੀ ਉਦੋਂ ਮਲਹੋਤਰਾ ਸਾਹਿਬ ਇੱਥੇ ਗਵਰਨਰ ਸਾਹਿਬ ਆਏ ਸੀ ਤੇ ਉਹ ਬੰਦ ਕਰਾ ਗਏ ਸੀ, ਨਹੀਂ ਤੇ ਅਸੀਂ ਤੇ ਉਹਦੀ ਵੀ ਮਾਰ ਥੱਲੇ ਸੀ ਉਦੋਂ। ਤੇ ਉਦੋਂ ਬਾਅਦ ਇਹ ਪਾਣੀ ਡਿਵਰਟ ਹੋਇਆ ਤੇ ਇਸ ਪਾਸੇ ਆਇਆ। ਤੇ ਹੁਣ ਸਾਨੂੰ ਤੇ ਫੇਰ ਅੱਗੇ ਤੋਂ ਵੀ ਵੱਡੀ ਬਿਪਤਾ ਪੈ ਗਈ ਵੀ ਇਹਦੇ ਉਹ ਤੇ ਪਾਣੀ ਦੇ ਚਲੋ 2-4 ਘੰਟੇ ਜਾਂ 6 ਘੰਟੇ ਚੱਲਦਾ ਸੀ, ਤੇ ਇਹ ਤੇ ਪੱਕਾ ਹੀ ਚੱਲਦਾ ਰਹੇਗਾ, ਤੇ ਇਹਨੇ ਤੇ ਹਰ ਵਕਤ ਹੀ ਹਰ ਨਾਗਰਿਕ ਨੂੰ ਮਤਲਬ ਬਦਬੂ ਦੇਣੀ ਆ। ਫਿਰ ਉਹ ਸੜਕ ਇੰਨੀ ਚੱਲਦੀ ਆ ਵੀ ਲੋਕ ਸੈਰ ਕਰਨ ਵਾਲੇ ਵੀ ਜਿਹੜੇ ਆ ਉਹ ਸ਼ਾਮੀ ਸਵੇਰੇ ਉਹ ਸੜਕ ਤੇ ਚੱਲਦੇ ਨੇ ਤੇ ਆਉਂਦੇ ਜਾਂਦੇ ਨੇ। ਸਾਡੇ ਤੇ ਮਤਲਬ ਪਿੰਡਾਂ ਦੇ ਵੀ ਤੇ ਬਾਹਰਲੋਂ ਪਿੰਡਾਂ ਹੋਰਨਾਂ ਦੇ ਵੀ ਆਉਂਦੇ ਨੇ, ਕਿਉਂਕਿ ਬਾਕੀ ਤੇ ਟ੍ਰੈਫਿਕ ਬੜਾ, ਉੱਥੇ ਟ੍ਰੈਫਿਕ ਨਹੀਂ ਗਾ ਇੰਨਾ, ਤੇ ਲੋਕਾਂ ਨੂੰ ਬਹੁਤ ਬਹੁਤ ਸਹੂਲਤ ਹੈ ਇਸ ਗੱਲ ਦੀ। ਤੇ ਇਹ ਤੇ ਬਹੁਤ ਹੀ ਮਤਲਬ ਮਾੜੀ ਹਰਕਤ ਹੈ ਜੀ ਇਹਨੂੰ ਇੱਥੇ ਇਹ ਰੱਖਣਾ। ਅਸੀਂ ਤੇ ਇਹਨੂੰ ਕਹਾਂਗੇ ਵੀ ਕੋਈ ਨਿੱਜੀ ਮਤਲਬ ਜਾਣਬੁੱਝ ਕੇ ਕੋਈ ਹੋ ਰਿਹਾ ਹੈ, ਜਦੋਂ ਕਿ
ਤੁਹਾਡੀ ਪਿੰਡ ਵਾਸੀਆਂ ਦੀ ਕੋਈ ਸਹਿਮਤੀ ਨਹੀਂ ਲਈ ਗਈ ਜਿਸ ਤਰ੍ਹਾਂ?
ਬਿਲਕੁਲ, ਬਿਲਕੁਲ, ਕਿਸੇ ਨੇ
ਵੱਡਾ ਪ੍ਰੋਜੈਕਟ ਆ ਰਿਹਾ ਕਿ
ਕਿਸੇ ਨੇ ਕਿਸੇ ਨੂੰ ਪੁੱਛ ਗਿੱਛ ਹੀ ਕੋਈ ਨਹੀਂ ਕੀਤੀ ਜੀ।
ਜਿਸ ਤਰ੍ਹਾਂ ਭੱਠਾ ਲੱਗਣਾ ਹੋਵੇ ਜਾਂ ਕੋਈ ਚੀਜ਼ ਇਸ ਤਰ੍ਹਾਂ?
ਕੋਈ ਗੱਲ ਨਹੀਂ, ਕਿਸੇ ਨੇ ਕੋਈ ਪੁੱਛਿਆ, ਉਹ ਤੇ NOC ਲੈਂਦੇ ਆ ਜੀ ਪਹਿਲਾਂ, ਜਿਹੜੇ ਭੱਠਿਆਂ ਭੁੱਠਿਆਂ ਵਾਲੇ ਜਿਹੜੇ ਆ ਉਹ ਸਾਰੇ ਲੈਂਦੇ ਆ, ਪਰ ਇਹ ਤੇ ਕੋਈ ਗੱਲ ਹੋਈ ਕੋਈ ਨਹੀਂ ਇਹੋ ਜਿਹੀ। ਇਹ ਤੇ ਕਿਸੇ ਨੇ ਪੁੱਛਿਆ ਹੀ ਨਹੀਂ ਸਾਨੂੰ ਅਜੇ ਤੱਕ। ਆਹ ਤੇ ਅਸੀਂ ਵੇਖ ਕੇ ਤੇ ਰੌਲਾ ਪਾਇਆ ਵਾ, ਤੇ ਫਿਰ ਅਸੀਂ ਜਾ ਕੇ ਉੱਥੇ ਮਤਲਬ ਰੌਲਾ ਪ੍ਰੋਟੈਸਟ ਕੀਤਾ ਤੇ ਫਿਰ ਕੰਮ ਬੰਦ ਕਰਾਇਆ ਅਸੀਂ। ਤੇ ਦੂਜੇ ਦਿਨ ਪਤਾ ਫਿਰ ਲੱਗਾ ਵੀ ਫਿਰ ਰਾਤ ਨੂੰ ਲੱਗ ਗਏ। ਫਿਰ ਇਹ ਵਿਚਾਰੇ ਬੱਬਰੀ ਵਾਲੇ ਸਾਡੇ ਵੀਰਾਂ ਨੇ ਇਹ ਜਾ ਕੇ ਇਕੱਠੇ ਹੋ ਗਏ, ਇਹਨਾਂ ਨੇ ਜਾ ਕੇ ਬੰਦ ਕਰਾਇਆ। ਸਾਨੂੰ ਤਾਂ ਸੂਚਿਤ ਹੀ ਨਹੀਂ ਹੋਈ, ਉਹ ਵੇਲੇ ਪਤਾ ਹੀ ਨਹੀਂ ਲੱਗਾ। ਇਹ ਤਾਂ ਬਹੁਤ ਮਤਲਬ ਧੱਕੇਸ਼ਾਹੀ ਹੋ ਰਹੀ ਸਾਡੇ ਨਾਲ ਮਨੁੱਖੀ ਅਧਿਕਾਰਾਂ ਦੇ ਤੌਰ ਤੇ।